ਹਾਂ ਫਰੈਂਡਸ ਤੁਹਾਡਾ ਸਾਰਿਆਂ ਦਾ ਅਮਨ ਲਈ ਫਸਤਾਲ ਦੇ ਵਿੱਚ ਆਉਣ ਚ ਨਿਗਾ ਸਵਾਗਤ ਆਪਾਂ ਕਾਫੀ ਦੇਰ ਬਾਅਦ ਮਿਲ ਰਹੇ ਆ ਅੱਜ ਪਰ ਔਰ ਬੜੀ ਖੁਸ਼ੀ ਹੋ ਰਹੀ ਤੁਹਾਨੂੰ ਔਰ ਮੈਨੂੰ ਵੀ ਦੋਆ ਨੂੰ ਸੋ ਅੱਜ ਦਾ ਜਿਹੜਾ ਇਹ ਗੈੱਟ ਟੂਗੇਦਰ ਹੈਗਾ ਇਹ ਬੇਸਿਕਲੀ ਹੈਗਾ ਕੈਂਸਰ ਦੇ ਜਿਹੜੇ ਨਵੇਂ ਇਲਾਜ ਨੇ ਉਹਦੇ ਬਾਰੇ ਜਾਣਕਾਰੀ ਦੇਣ ਲਈ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਆਲਰੇਡੀ ਪਤਾ ਹੋਣਾ ਕਿ ਕੈਂਸਰ ਦਾ ਜਿਹੜੇ ਮਰੀਜ਼ ਆ ਇਹਨਾਂ ਦਾ ਨੰਬਰ ਕਾਫੀ ਤੇਜ਼ੀ ਨਾਲ ਵਧ ਰਿਹਾ ਹੈ ਉਹਦੇ ਕਾਫੀ ਸਾਰੇ ਕਾਰਨ ਹੁੰਦੇ ਆ ਜਿਹਦੇ ਬਾਰੇ ਡਿਟੇਲ ਤੇ ਡਾਕਟਰ ਸਾਹਿਬ ਦੱਸਣਗੇ ਡਾਕਟਰ ਸ਼ਿਸ਼ਾਂਕ ਹੀ ਇਜ਼ ਅ ਕੁਆਲੀਫਾਈਡ ਕੈਂਸਰ ਸਰਜਨ ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਕੈਂਸਰ ਦੇ ਬਾਰੇ ਗੱਲ ਕਰਨ ਲਈ ਐਂਡ ਕੈ ਬੇਸਿਕਲੀ ਕੈਂਸਰ ਸਰਜਰੀ ਜੋ ਕਿ ਅਸੀਂ ਲੈਪਰੋਸਕੋਪਿਕਲੀ ਜੋ ਕਿ ਅਸੀਂ ਮਿਨਿਮਲ ਇਨਵੇਸਿਵ ਸਰਜਰੀ ਜਿਹਨੂੰ ਕਹਿੰਦੇ ਆ ਉਸ ਤਰੀਕੇ ਨਾਲ ਕਰਦੇ ਆ ਜਿਹਦੇ ਕਰਕੇ ਅਸੀਂ ਦੱਸਣਾ ਜਾ ਰਹੇ ਆ ਕਿ ਉਹਦੇ ਨਾਲ ਵੀ ਅਸੀਂ ਕੈਂਸਰ ਟਰੀਟ ਉਹਦੇ ਨਾਲ ਵੀ ਅਸੀਂ ਕੈਂਸਰ ਟਰੀਟ ਕਰ ਰਹੇ ਆ ਐਂਡ ਬਹੁਤ ਅੱਛੀ ਰਿਕਵਰੀ ਹੋ ਰਹੀ ਹੈ ਇਹ ਅਮਨਦੀਪ ਹਸਪੀਟਲ ਦੇ ਵਿੱਚ ਜੋ ਕਿ ਆਲਰੇਡੀ ਨੋਰ ਰਹਿਮਨ ਦੀ ਹਸਪੀਟਲ ਨਵੀਂ ਟੈਕਨੋਲੋਜੀ ਲਿਆਣ ਦੇ ਤੇ ਇਹ ਅਸੀਂ ਰੈਗੂਲਰਲੀ ਅਮਨਦੀਪ ਹਸਪੀਟਲ ਦੇ ਵਿੱਚ ਕਰਦੇ ਸੋ ਇਹਨਾਂ ਦਾ ਫਾਇਦਾ ਇਹ ਹੁੰਦਾ ਹੈ ਕਿ ਕਿਉਂਕਿ ਕੈਂਸਰ ਟਰੀਟਮੈਂਟ ਸਿਰਫ ਇੱਕ ਇੱਕ ਵਾਰ ਹਾਂ ਸੋ ਇਹਦਾ ਫਾਇਦਾ ਇਹ ਹੁੰਦਾ ਹੈ ਮਿਨਿਮਲ ਇੰਗਲੇਸ਼ੀ ਸਰਜਰੀ ਕਰਨ ਦਾ ਕਿ ਕੈਂਸਰ ਟਰੀਟਮੈਂਟ ਚ ਕਈ ਵਾਰੀ

ਸੋ ਐਮੀ ਕੋਈ ਸਿੰਪਟਮ ਨਹੀਂ ਹੁੰਦਾ ਜਿਸ ਦੇ ਨਾਲ ਸਾਨੂੰ ਪਤਾ ਲੱਗ ਜੇ ਕਿ ਸਾਨੂੰ ਕੈਂਸਰ ਸਰ ਜੀ ਕਿੰਨੇ ਤਰ੍ਹਾਂ ਦੀ ਸਰ ਜੀ ਅਸੀਂ ਅੱਜ ਇੱਕ ਛਾਤੀ ਦੇ ਅੰਦਰ ਇੱਕ ਟਿਊਮਰ ਸੀਗਾ ਉਹ ਕੈਂਸਰ ਸਰਜਰੀ ਕੀਤੀ ਹੈ ਸੋ ਅੱਜ ਅਸੀਂ ਹੈੱਡ ਟੂ ਲੈ ਕੇ ਟੋ ਤੱਕ ਹਰ ਤਰ੍ਹਾਂ ਦੀ ਕੈਂਸਰ ਦੀ ਸਰਜਰੀ ਅਮਨਦੀਪ ਹਸਪੀਟਲ ਚ ਕੰਪਲੀਟ ਕਰ ਚੁੱਕੇ ਹਾਂ ਸੋ ਅੱਜ ਇੱਕ ਬੜਾ ਇੱਕ ਬੀਮ ਹੈਗਾ ਜਿੱਥੇ ਅਸੀਂ ਅੱਜ ਦੇ ਦਿਨ ਅਸੀਂ ਐਵਰੀ ਆਰਗਨ ਸਿਸਟਮ ਸਰਜਰੀ ਵੀ ਹੈਵ ਡਨ ਇਨ ਅਮਨਦੀਪ

So, तो वो वो थोड़ा जा हाफ कुक्ड इन्फॉर्मेशन सी डेफिनेटली डाइट हेल्प्स यू बट डाइट इज नॉट गोइंग तो टू ट्रीट यू उन्होंने पूरी ट्रीटमेंट ली सी और बारे थोड़ा जा नहीं दसा गया तो कीमो रेडिएशन एंड सर्जरी तीनों चीजा हुई विद डाइट यस इट हेल्प्स बट जो कि आजकल बहुत ज्यादा चल रहा है मेरे को पेशेंट बहुत आ रहे हैं नीम के पत्ते खा रहे हैं जी तो पर ट्रीटमेंट नहीं ले रहे तो नीम के पत्ते खाने का आई डोंट थिंक सो कुछ फायदा होने वाला होगा हाँ yes true true the diet has a role definitely has a role if a good diet is combined with treatment you have good results operation me bina cheer paad ton unna de us mudde te ajj di press meet hai ge dr sushant ma a jane jis tarah ton dassya ke bina cheer paad ton cancer de operation ho sakde hai so jadon vi koi navi technique aundi hai te oh mareeghan nu bahut zyada fayda hunda hai ਤੋ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ ਐਫਗਰ ਟਾਈਮ ਕਿਸ ਨੇ ਸਵਾਲ ਪੁੱਛਿਆ ਸੀ ਤੁਹਾਡੇ ਕਿਉਂਕਿ ਕੈਂਸਰ ਦੀ ਜਿਹੜੀ ਐ ਉਹ ਗਿਣਤੀ ਕਿਉਂ ਵਧ ਰਹੀ ਹੈ ਉਹਦੇ ਬਹੁਤ ਸਾਰੇ ਕਾਰਨ ਨੇ ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਕੈਂਸਰ ਦਾ ਡਾਇਗਨੋਸਿਸ ਚੰਗਾ ਹੋਣ ਲੱਗ ਗਿਆ ਅੱਜ ਤੁਹਾਡੇ ਸ਼ਹਿਰ ਦੇ ਵਿੱਚ ਕਿੰਨੀਆਂ ਐਮ ਆਰ ਆਈ ਮਸ਼ੀਨਾਂ ਲੱਗੀਆਂ ਹੋਣੀਆਂ ਕਿੰਨੇ ਪੈਟ ਸਕੈਨ ਲੱਗੇ ਕਿੰਨੇ ਕੈਂਸਰ ਦੇ ਡਾਕਟਰ ਇੱਥੇ ਮੌਜੂਦ ਹੋ ਗਏ ਜਿਹਦੇ ਨਾਲ ਕੈਂਸਰ ਦਾ ਪਤਾ ਲੱਗਣ ਲੱਗ ਗਿਆ 35 ਸਾਲ ਪਹਿਲਾਂ ਦੀ ਮੈਂ ਤੁਹਾਨੂੰ ਸਟੋਰੀ ਸ਼ੇਅਰ ਕਰਦਾ ਆਪਣੇ ਮਦਰ ਦੀ ਉਹਨਾਂ ਦੇ ਸਪਾਈਨ ਦੇ ਵਿੱਚ ਇੱਕ ਰਸੌਲੀ ਬਣ ਗਈ ਉਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ 1990 ਦੀ ਗੱਲ ਐ ਕੋਈ ਬਹੁਤ ਜ਼ਿਆਦਾ ਸਦੀਆਂ ਪੁਰਾਣੀ ਦੀ ਗੱਲ ਨਹੀਂ ਕਰ ਰਿਹਾ ਮੈਂ 1990 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਅਲਟਰਾਸਾਉਂਡ ਸੀਟੀ ਸਕੈਨ ਦੀ ਤਾਂ ਗੱਲ ਹੀ ਛੱਡ ਦਿਓ ਇੱਕ ਚੰਗਾ ਐਕਸ-ਰੇ ਵੀ ਨਹੀਂ ਸੀ ਹੁੰਦਾ ਸੋ ਉਹ ਰਸੌਲੀ ਵਧਦੀ ਗਈ ਵਧਦੀ ਗਈ ਸਾਡੇ ਜਿਹੜੇ ਸੀਨੀਅਰ ਡਾਕਟਰ ਸੀ ਸ਼ਹਿਰ ਦੇ ਉਹਨਾਂ ਨੂੰ ਮੈਂ ਦਿਖਾਉਂਦਾ ਹੁੰਦਾ ਸੀ ਰੈਗੂਲਰ ਵੀ ਇਹਨਾਂ ਦੀ ਬਿਮਾਰੀ ਕੀ ਕਿਸੇ ਨੂੰ ਪਤਾ ਨਹੀਂ ਸੀ ਲੱਗਿਆ 5 ਸਾਲ ਘਟੋ ਘਟ ਫੇਰ ਇੱਕ ਦਿਨ ਬੰਬੇ ਤੋਂ ਮੇਰੇ ਦੋਸਤ ਸੀਗੇ ਉਹ ਕੈਂਸਰ ਦੇ ਡਾਕਟਰ ਉਹ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਕੈਂਸਰ ਹੈ ਫੇਰ ਅਥਾ ਪੈਰਾਂ ਦੀ ਪੈ ਗਈ ਕਿ ਇਲਾਜ ਕਿੱਥੇ ਕਰਾਉਣਾ ਬਟ ਚੰਗੀ ਕਿਸਮਤ ਨੂੰ ਮੇਰੇ ਜਿਹੜੇ ਆਰਥੋਪੈਡਿਕਸ ਦੇ ਟੀਚਰ ਸੀ بڑے ਵੱਡੇ ਪ੍ਰੋਫੈਸਰ ਡਾਕਟਰ ਹਰਦਾਸ ਸਿੰਘ ਡਾਕਟਰ ਚੀਨਾ ਉਹਨਾਂ ਨੇ ਅਲਾਓ ਕਰਤਾ ਸਾਨੂੰ ਕਿ ਤੁਸੀਂ ਸਰਕਾਰੀ ਹਸਪਤਾਲ 'ਚ ਆਪਣੀ ਮਰਜ਼ੀ ਦੇ ਡਾਕਟਰ ਲਿਆ ਕੇ ਆਪਰੇਸ਼ਨ ਕਰ ਲਓ। ਤੋਂ ਡੋਂਬੇ ਤੋਂ ਮੇਰੇ ਦੋਸਤ ਆਏ ਟਾਟਾ ਕੈਂਸਰ ਇੰਸਟੀਚਿਊਟ ਤੋਂ ਉਹਨਾਂ ਨੇ ਇੱਥੇ ਜਿਹੜਾ ਕਰਮ ਸਿੰਘ ਦੀ ਬੋਰਡ ਸੀ ਸਰਕਾਰੀ ਉੱਥੇ ਹੱਡੀਆਂ ਦਾ ਉਹਨਾਂ ਦੇ ਕੈਂਸਰ ਦਾ ਆਪਰੇਸ਼ਨ ਕੀਤਾ ਔਰ ਮੇਰੀ ਮਦਰ 25 ਸਾਲ ਤੱਕ ਜੀਉਂਦੇ ਰਹੇ। ਬਟ ਡਾਇਗਨੋਸਿਸ ਕਿੰਨਾ ਔਖਾ ਸੀ। ਅੱਜ ਡਾਇਗਨੋਸਿਸ ਦੇ ਨਾਲ ਸੌਖਾ ਹੋ ਗਿਆ। ਸਵੇਰੇ ਪਤਾ ਲੱਗੇ ਤੇ ਸ਼ਾਮ ਤੱਕ ਤੁਹਾਡੇ ਸਾਰੇ ਟੈਸਟ ਤੁਹਾਡੀ ਟੇਬਲ ਤੇ ਆ ਜਾਂਦੇ ਤੁਹਾਡੇ ਡਾਕਟਰ ਤੁਹਾਡੇ ਨਾਲ ਤੁਰੇ ਫਿਰਦੇ ਆ ਵੀ ਆਓ ਇਹਦਾ ਟਰੀਟਮੈਂਟ ਕਰੀਏ ਸੋ ਇਸ ਤੋਂ ਅੱਗੇ ਆਪਾਂ ਟਰੀਟਮੈਂਟ ਦੀ ਗੱਲ ਕਰੀਏ ਤੁਸੀਂ ਡਾਈਟ ਦਾ ਸਵਾਲ ਪੁੱਛਿਆ ਇਕੱਲੀ ਡਾਈਟ ਜਿਹੜੀ ਹੈ ਨਾ ਉਹ ਕੈਂਸਰ ਨੂੰ ਠੀਕ ਨਹੀਂ ਕਰ ਸਕਦੀ ਜੇ ਮੈਨੂੰ ਅੱਜ ਕੈਂਸਰ ਹੋ ਜੇ ਤੇ ਮੈਂ ਕਹਾਂ ਵੀ ਮੈਂ ਆ ਇਧਰ ਉਧਰ ਦੀਆਂ ਚੀਜ਼ਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਮੈਂ ਚੀਜ਼ਾਂ ਖਾ ਖਾ ਕੇ ਮੈਂ ਠੀਕ ਹੋ ਜਾ ਆਇਟਸ ਨਾਟ ਲਾਈਕ ਦੈਟ you have to undergo proper treatment proper treatment means je surgery chai di ya surgery karoni hai chemotherapy chai di ya chemotherapy karoni hai je toda cancer immuno sensitive hai sab to wadiya gal hai immuno sensitive hai te fir chemotherapy karoni hai aur diet da ek limited role hai diet is not curative diet da te hai ke tusi shuru to changi diet khande ro te tohanu cancer hon de chances ghat jande hai ਪਰ ਇਹ ਨਹੀਂ ਜਦੋਂ ਕੈਂਸਰ ਹੋ ਗਿਆ ਤੇ ਤੁਹਾਨੂੰ ਡਾਈਟ ਨੇ ਤੁਹਾਡੀ ਨੇ ਠੀਕ ਕਰ ਦੇਣਾ ਇਹ ਮੈਸੇਜ ਤੁਹਾਨੂੰ ਦੁਨੀਆ ਤੱਕ ਪਹੁੰਚਾਉਣਾ ਚਾਹੀਦਾ ਨਾ ਕਿ ਪਿੱਛੇ ਜੇ ਇੱਕ ਗਲਤ ਜਿਹਾ ਮੈਸੇਜ ਮੀਡੀਆ 'ਚ ਪੈ ਗਿਆ ਕਿ ਡਾਈਟ ਦੇ ਨਾਲ ਬੇਰਾ ਮਰੀਜ਼ ਠੀਕ ਹੋ ਗਿਆ ਇਟਸ ਨਾਟ ਲਾਈਕ ਦੈਟ ਸੋ ਅੱਜ ਤੁਹਾਡੇ ਸ਼ਹਿਰ 'ਚ ਕੈਂਸਰ ਕਲੀਨਿਕਸ ਆਫ ਅਮਰੀਕਾ ਦੀ ਹੈਲਪ ਦੇ ਨਾਲ ਬੜਾ ਐਡਵਾਂਸਡ ਕੈਂਸਰ ਸੈਂਟਰ ਅਸੀਂ ਚਲਾ ਰਹੇ ਹਾਂ ਡਾਕਟਰ ਸਾਹਿਬ ਵੀ ਉਸੇ ਖੜੀ ਦਾ ਇੱਕ ਹિસ્ਸਾ ਨੇ ਕੈਂਸਰ ਦੀਆਂ ਸਾਰੀਆਂ ਸਰਜਰੀਜ਼ ਲੇਟੈਸਟ ਤਰੀਕੇ ਨਾਲ ਡਾਟਸਾਬ ਕਰਦੇ ਆ ਬਾਕੀ ਕੈਂਸਰ ਦੀ ਟੀਮ ਜਿਹੜੀ ਹੈ ਕੈਂਸਰ ਕਲੀਨਿਕਸ ਆਫ ਅਮਰੀਕਾ ਦੀ ਉਹ ਕੀਮੋਥੈਰਪੀ ਇਮਯੂਨੋਥੈਰਪੀ ਉਹ ਸਾਰਾ ਕੁਝ ਐਂਡ ਇਵਨ ਪੈਟ ਸਕੈਨ ਇਥੇ ਅਵੇਲੇਬਲ ਹੈ ਔਰ ਲੇਟੈਸਟ ਰੇਡੀਓਥੈਰਪੀ ਐਥੇ ਅਵੇਲੇਬਲ ਸੋ ਨਾਓ आवर ਪੇਸ਼IENTS ਡੋਨਟ ਨੀਡ ਟੂ ਗੋ ਆਊਟਸਾਈਡ ਅਮਰੇ ਸਰ ਇਟਸ ਅ ਕੰਪਲੀਟ ਕੈਂਸਰ ਦੀ ਜਿਹੜੀ ਪਿਓਰ ਹੈਗੀ ਉਹ ਇਥੇ ਅਵੇਲੇਬਲ ਹੈ ਔਰ ਜੁਨੈਟਲੀ ਜਿਸ ਦਿਨ ਉਹ ਵੀਡੀਓ ਆਈ ਸੀ ਸਨੀ ਦਾ ਸਾਹਿਬ ਤੁਹਾਡੇ ਅਸਤਾਜੋ ਪਹਿਲੇ ਆਪਣੇ ਸਰਕਰਟ ਵਾਲੇ ਕੇਦਾਰੋਂ ਆਇਆ। ਔਰ ਡੈਫੀਨੇਟਲੀ ਤੁਹਾਨੂੰ ਪਤਾ ਹੀ ਹੈ ਭਨਾਰੀ ਸਾਹਿਬ ਤੇ ਉਹਨਾਂ ਦੇ ਚਲੋ ਮੇਰੀ ਸਿੰਪਥੀ ਹੈ ਉਹਨਾਂ ਮਰੀਜ਼ਾਂ ਦੇ ਨਾਲ ਜਿਨ੍ਹਾਂ ਨੂੰ ਕੈਂਸਰ ਹੁੰਦਾ ਮੇਰੀ ਮੇਰੀ ਸਾਰੀ ਸਿੰਪਥੀ ਉਹਨਾਂ ਨਾਲ ਕਿਉਂਕਿ ਮੈਂ ਆਪਣੇ ਫੈਮਲੀ ਤੇ ਵੀ ਘਟਿਆ ਹੋਇਆ ਹੈ ਨਾ ਮੇਰੀ ਮਦਰ ਵਾਸ ਅ ਪੇਸ਼ੈਂਟ। ਬਟ ਸਾਨੂੰ ਫਾਲਸ ਕਲੇਮ ਨਹੀਂ ਕਰਨੇ ਚਾਹੀਦੇ। ਮੈਡੀਕੇਸ਼ਨ या डेफिनेटली दे सिक्स साइड दे प्रॉपर ट्रीटमेंट है दूजे साइड ते प्रोफिलैक्सिस ओ oh. कठे चलूगा ता मरीज ठीक होगा